ਜੇ ਤੁਹਾਡੇ ਗੋਡਿਆਂ ਵਿੱਚ ਜਾਂ ਮੋਢਿਆਂ ਵਿੱਚ ਕਿਤੇ ਵੀ ਦਰਦ ਹੋ ਰਿਹਾ, ਤੁਸੀਂ ਕਰਨਾ ਕੀ ਹੈ? ਦੇਖੋ, ਸਭ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਆਪਦੀ ਹਾਜ਼ਰੀ ਲਾ ਦਿਓ। ਨਵੇਂ ਆਏ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰੋ ਵੀਡੀਓ ਨੂੰ। ਹੂੰ ਤੇ ਹੁਣ ਤੁਹਾਨੂੰ ਆਪਾਂ ਉਪਾਅ ਦੱਸਣ ਲੱਗੇ ਹਾਂ। ਕਈ ਵਾਰ ਤੁਸੀਂ ਇਹ ਗੱਲਾਂ ਛੱਡ ਕੇ ਪਰੇ ਹੋ ਜਾਂਦੇ ਹੋ, ਵੀਡੀਓ ਦੇਖਦੇ ਹੋ ਤਾਂ ਉਹ ਉਨਾ ਫਾਇਦਾ ਨਹੀਂ ਕਰਦੀ ਹੁੰਦੀ। ਕੋਈ ਵੀ ਚੀਜ਼ ਹੈ, ਦੇਖੋ, ਕਿਤੇ ਆਪਾਂ ਗੁਰਦੁਆਰੇ ਮੰਦਰ ਜਾਂਦੇ, ਉੱਥੇ ਵੀ ਆਪਾਂ ਸਮਝ ਲਓ ਵੀ ਚਾਹੇ ਆਪਾਂ ਚੁਟਕੀ ਆਟੇ ਦੀ ਕਿਉਂ ਨਾ ਲੈ ਕੇ ਮੱਥਾ ਟੇਕਦੇ ਹਾਂ। ਇਹਦੇ ਨਾਲ ਸਾਨੂੰ ਕੋਈ ਤੁਹਾਡੇ ਖਾਤੇ ਵਿੱਚੋਂ ਜਾਂ ਕਿਤੋਂ ਕੋਈ ਪੈਸਾ ਨਹੀਂ ਹੁੰਦਾ, ਇੱਕ ਸਿਰਫ ਸਾਡਾ ਹੌਸਲਾ ਵਧਾਈ ਹੋ ਜਾਂਦਾ ਵੀ ਸਾਨੂੰ ਲੋਕੀ ਪਸੰਦ ਕਰਦੇ ਨੇ। ਹੁਣ ਕਰਨਾ ਕੀ ਹੈ? ਦੇਖੋ, ਅਠਵੰਜਾ ਨੰਬਰ ਲਿਖਣਾ, ਇਹ ਪੰਜ ਅੱਠ, ਧਿਆਨ ਨਾਲ ਦੇਖੋ, ਅਠਵੰਜਾ ਨੰਬਰ ਇੱਧਰ ਉਲਟਾ ਦਿਖਾਈ ਦੇ ਰਿਹਾ, ਜਾਣੀ ਇਹ ਅਠਵੰਜਾ ਵਾ, ਇਹ ਅਠਵੰਜਾ ਨੰਬਰ ਆ। ਪੰਜ ਅੱਠ ਅਠਵੰਜਾ, ਅਠਵੰਜਾ ਤਾਂ ਹੁਣ ਸਾਰਿਆਂ ਨੂੰ ਪਤਾ ਨਾ, ਪੰਜ ਅੱਠ ਅਠਵੰਜਾ। ਇਹਨੂੰ ਕਰਨਾ ਕੀ ਆ? ਆਲੇ ਦੁਆਲੇ ਗੋਲ ਚੱਕਰ ਕਰ ਦੇਣਾ, ਅਠਵੰਜਾ ਲਿਖ ਕੇ ਗੋਲ ਚੱਕਰ ਕਰ ਦੇਣਾ। ਚਾਹੇ ਪਹਿਲਾਂ ਗੋਲ ਚੱਕਰ ਕਰਕੇ ਅਠਵੰਜਾ ਲਿਖ ਦਿਓ, ਬਸ ਇੰਨਾ ਹੀ ਕੰਮ ਕਰਨਾ, ਦਰਦ ਛੂ ਮੰਤਰ।